ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਸਕਰਨ। ਆਪਾਂ ਤੁਹਾਡੇ ਨਾਲ ਪ੍ਰੋਫੈਸਰ ਨਿਰੰਜਨ ਤਸਨੀਮ ਦੁਆਰਾ ਲਿਖਿਆ ਇੱਕ ਬਹੁਤ ਹੀ ਵਧੀਆ ਨਾਵਲ ਇੱਕ ਹੋਰ ਨਵਾਂ ਸਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦਾ ਪਹਿਲਾ ਕਾਂਡ ਆਪਾਂ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ, ਜਿਸ ਦਾ ਨਾਮ ਹੈ ਸਵੇਰ। ਤੇ ਉਸ ਤੋਂ ਬਾਅਦ ਉਸ ਦਾ ਆਪਾਂ ਦੂਸਰਾ ਕਾਂਡ ਤੁਹਾਡੇ ਨਾਲ ਸ਼ੁਰੂ ਕੀਤਾ ਸੀ, ਦੁਪਹਿਰ। ਦੁਪਹਿਰ ਕਾਂਡ ਨੂੰ ਆਪਾਂ ਅੱਧ ਦੇ ਵਿੱਚ ਰੋਕਿਆ ਸੀ ਤੇ ਅੱਜ ਆਪਾਂ ਉਸੇ ਨੂੰ ਲਗਾਤਾਰ ਜਾਰੀ ਕਰ ਰਹੇ ਹਾਂ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਦੁਪਹਿਰ ਭਾਗ ਨੂੰ ਅੱਗੇ ਵੱਲ। ਕਦੋਂ ਕੁ ਉੱਠਣਾ ਮੱਖ? ਤਾਰੋ ਫੇਰ ਆ ਗਈ ਮੇਰੇ ਵੱਲ। ਮੈਂ ਉੱਠ ਕੇ ਬਹਿ ਗਿਆ। ਉਹ ਖੜ੍ਹੀ ਸੀ ਥੋੜ੍ਹੀ ਵਿੱਥ ਤੇ। 3 ਕੁ ਵੱਜੇ ਹੋਣਗੇ। ਕੀ ਪਤਾ। ਬਹਿ ਜਾ ਘੜੀ ਕੁ, ਨੱਠੀ ਕਿਉਂ ਜਾਨੀ ਐ? ਚਾਹ ਧਰ ਆਵਾਂ। ਧਰੀ ਜਾਊ ਚਾਹ, ਗੱਲ ਤਾਂ ਸੁਣ। ਕੀ ਆ? ਤੈਨੂੰ ਹੁੰਦਾ ਕੀ ਜਾਂਦਾ? ਕੀ ਹੋਇਆ ਮੈਨੂੰ? ਹਾਲੀ ਕੁਝ ਹੋਇਆ ਹੀ ਨਹੀਂ। ਛੱਡ ਵੀ ਮੇਰਾ ਹੱਥ, ਚਾਹ ਧਰਾਂ। ਤੂੰ ਦੱਸ ਤਾਂ ਸਹੀ, ਗੱਲ ਕੀ ਏ? ਕੀ ਐਵੇਂ ਲੱਗਾ ਹੋਇਆ ਗੱਲਾਂ ਮਾਰਨ? ਉੱਠ ਕੇ ਕੰਮ ਤੇ ਜਾ। ਜਾਂਦਾ, ਅੱਜ ਨਵਾਂ ਸਾਲ ਚੜ੍ਹਿਆ, ਅੱਜ ਦੱਬ ਕੇ ਕਮਾਈ ਕਰਨੀ। ਕਿਉਂ? ਫਿਰ ਸਾਰਾ ਸਾਲ ਬਰਕਤ ਰਹੂ ਆਪਣੀ ਕਮਾਈ ਵਿੱਚ। ਕਿਸ ਕਰਕੇ? ਹੈ ਕਮਲੀ ਨਾ ਹੋਵੇ ਤਾਂ, ਗੱਲ ਹੀ ਨਹੀਂ ਸਮਝਦੀ। ਚੰਗਾ ਇਹ ਦੱਸ, ਕਿਹੜਾ ਸਾਲ ਚੜ੍ਹਿਆ ਅੱਜ? ਕੀ ਪਤਾ, ਆਪਾਂ ਨਹੀਂ ਰੱਖਦੇ ਇਸ ਤਰ੍ਹਾਂ ਦਾ ਹਿਸਾਬ। ਫੇਰ ਕਾਹਦਾ ਚਾਅ ਚੜ੍ਹਿਆ ਤੈਨੂੰ? ਖੁਸ਼ੀਆਂ ਮਨਾਈ ਦੀਆਂ ਨੇ ਨਵੇਂ ਸਾਲ ਦੀਆਂ। ਮਨਾਈ ਜਾ ਫਿਰ। ਤੂੰ ਵੀ ਮਨਾ, ਤੂੰ ਕਿਉਂ ਨਹੀਂ ਮਨਾਉਂਦੀ? ਮੈਂ ਤਾਂ ਥੱਕ ਗਈ ਆਂ ਖੁਸ਼ੀਆਂ ਮਨਾ ਮਨਾ ਕੇ। ਇੰਨੀ ਗੱਲ ਕਹਿ ਕੇ ਤਾਰੋ ਚਾਹ ਧਰਨ ਚਲੀ ਗਈ, ਪਰ ਮੇਰੇ ਅੰਦਰ ਪਤਾ ਨਹੀਂ ਕੀ ਹੋਣ ਲੱਗ ਪਿਆ। ਇਸ ਦੇ ਮਨ ਵਿੱਚ ਪਤਾ ਨਹੀਂ ਕਿੰਨਾ ਕੁਝ ਕੌੜਾ ਹੈ, ਜ਼ਹਿਰ ਵਰਗਾ। ਪਾਥੀਆਂ ਭੰਨ ਭੰਨ ਕੇ ਚੁੱਲ੍ਹੇ ਵਿੱਚ ਰੱਖ ਰਹੀ ਹੈ, ਪਰ ਮੂੰਹ ਕਿਵੇਂ ਹੈ ਇਸ ਦਾ, ਘੁੱਟਿਆ ਘੁੱਟਿਆ ਤੇ ਉੱਡਿਆ ਉੱਡਿਆ। ਚਲਿਆ ਜਾ ਬੰਤਿਆ ਕਿਤੇ ਪਰਦੇਸ ਵਿੱਚ, ਦਿਨ ਰਾਤ ਕਮਾਈ ਕਰ ਉੱਥੇ ਜਾ ਕੇ, ਫਿਰ ਲਿਆ ਘਰ ਨੋਟਾਂ ਦੇ ਨੋਟ, ਪਵਾ ਦੇ ਇਹਨੂੰ ਨਵੇਂ ਕੱਪੜੇ, ਲੈ ਦੇ ਇਹਨੂੰ ਨਵੇਂ ਨਵੇਂ ਗਹਿਣੇ, ਪੱਕਾ ਮਕਾਨ ਹੋਵੇ ਸਾਡੇ ਕੋਲ, ਬੱਚੇ ਜਾਂਦੇ ਹੋਣ ਸਕੂਲ ਸਾਫ਼ ਸੁਥਰੇ ਕੱਪੜੇ ਪਾ ਕੇ, ਬਸਤਾ ਚੁੱਕ ਕੇ ਕਿਤਾਬਾਂ ਦਾ ਭਰਿਆ ਹੋਇਆ, ਰੋਟੀ ਖਾਂਦੇ ਹੋਈਏ ਅਸੀਂ ਰੱਜ ਕੇ ਮਹਾਂਪ੍ਰਸ਼ਾਦ ਨਾਲ। ਕਿਵੇਂ ਨਾ ਹੋਊ ਇਹ ਖੁਸ਼, ਆ ਨਾ ਜਾਣਗੀਆਂ ਰੌਣਕਾਂ ਇਹਦੇ ਮੂੰਹ ਉੱਤੇ। ਹਸੂ ਹਸੂ ਨਾ ਕਰੂ ਇਹਦਾ ਮੂੰਹ ਫਿਰ। ਚਾਹ ਰੱਖ ਦੇ ਪਰੇ ਭਲੀਏ ਲੋਕੇ, ਤੇ ਗੱਲ ਸੁਣ ਮੇਰੀ। ਸੁਣਾ ਗੱਲ। ਦੋ ਕੁੜੀਆਂ ਤਾਂ ਚੰਗੀਆਂ ਲੱਗਦੀਆਂ ਖੇਡਦੀਆਂ ਮੱਲਦੀਆਂ, ਵੇਖ ਕਿਵੇਂ ਘਰ ਬਣਾਉਣ ਡਈਆਂ ਹੋਈਆਂ ਮਿੱਟੀ ਦਾ, ਪਰ ਆਪਣਾ ਫੁੰਮਣ ਕੱਲਾ ਹੈ। ਪਰ ਉਹ ਤੱਕੀ ਮੇਰੇ ਵੱਲ ਘੂਰੀ ਪਾ ਕੇ। ਮੈਂ ਚੁੱਪ ਕਰ ਗਿਆ। ਜਦੋਂ ਕਦੀ ਉਹ ਇਸ ਤਰ੍ਹਾਂ ਤੱਕਦੀ ਹੈ ਮੇਰੇ ਵੱਲ, ਤਾਂ ਮੈਂ ਚੁੱਪ ਕਰ ਜਾਂਦਾ। ਕਦੀ ਕਦੀ ਉਹਦੇ ਬੁੱਲ੍ਹਾਂ ਉੱਤੇ ਐਸੀ ਮੁਸਕਣੀ ਫੈਲ ਜਾਂਦੀ ਹੈ ਕਿ ਮੇਰਾ ਕਲੇਜਾ ਵਿੰਨ੍ਹਿਆ ਜਾਂਦਾ ਹੈ। ਪਹਿਲਾਂ ਤਾਂ ਨਹੀਂ ਸੀ ਉਹ ਇਦਾਂ ਦੀ, ਹੁਣ ਹੀ ਪਤਾ ਨਹੀਂ ਕੀ ਹੋ ਗਿਆ ਉਹਨੂੰ। ਬਸ ਕੂੰਦੀ ਨਹੀਂ ਚੰਗੀ ਤਰ੍ਹਾਂ ਮੇਰੇ ਨਾਲ। ਬੇਬੇ ਪਿੰਡ ਚਲੀ ਗਈ ਹੈ, ਮੈਂ ਵੀ ਨਹੀਂ ਰੋਕਿਆ ਉਸ ਨੂੰ। ਹਰ ਵੇਲੇ ਦੀ ਖੈਬੜ ਨੇ ਨੱਕ ਵਿੱਚ ਦਮ ਕਰ ਦਿੱਤਾ ਸੀ। ਉਹਦੀ ਸੇਵਾ ਕਰਨਾ ਮੇਰਾ ਫਰਜ਼ ਹੈ, ਸੋ ਕਰੀ ਜਾਨਾ ਵਾਹ ਲੱਗਦੀ। ਪੁਆੜਾ ਸਾਰਾ ਪੈਸਿਆਂ ਦਾ ਹੈ, ਰੋਟੀ ਟੁੱਕ ਤਾਂ ਔਖੇ ਸੌਖੇ ਚੱਲੀ ਜਾਂਦਾ ਹੈ, ਪਰ ਜਦੋਂ ਕਦੀ ਕੋਈ ਬਿਮਾਰੀ ਸ਼ਮਾਰੀ ਆ ਜਾਂਦੀ ਹੈ ਘਰ ਵਿੱਚ, ਜਾਂ ਕੋਈ ਵਿਆਹ ਆ ਜਾਂਦਾ ਹੈ ਦੂਰੋਂ ਨੇੜਿਓਂ, ਤਾਂ ਘਰ ਵਿੱਚ ਕਲੇਸ਼ ਪੈ ਜਾਂਦਾ ਹੈ। ਖਾਸਾ ਚਿਰ ਪਹਿਲਾਂ ਦੀ ਗੱਲ ਹੈ।
ਇੱਕ ਦਿਨ ਮੈਂ ਥੱਕਾ ਟੁੱਟਾ ਘਰ ਪੁੱਜਾ ਸ਼ਾਮ ਨੂੰ। ਸਵੇਰ ਦਾ ਮੀਂਹ ਨਹੀਂ ਸੀ ਸਾਹ ਲੈਂਦਾ। ਕੁਝ ਗੇੜੇ ਤਾਂ ਲਾਏ ਮੀਂਹ ਵਿੱਚ ਹੀ, ਪਰ ਫਿਰ ਇੰਨਾ ਭਿੱਜ ਗਿਆ ਸਰੀਰ ਕਿ ਕਾਂਬਾ ਛਿੜ ਗਿਆ। ਕਾਂਬੇ ਦੀ ਤਾਂ ਕੋਈ ਗੱਲ ਨਹੀਂ ਸੀ, ਘੜੀ ਪਲ ਛਿੜ ਕੇ ਹਟ ਜਾਂਦਾ, ਪਰ ਸਵਾਰੀ ਨਹੀਂ ਸੀ ਨਜ਼ਰ ਆਉਂਦੀ ਕੋਈ। ਸ਼ਾਮ ਨੂੰ ਮੀਂਹ ਕੁਝ ਹਟਿਆ ਤਾਂ ਠੱਕਾ ਚੱਲਣਾ ਸ਼ੁਰੂ ਹੋ ਗਿਆ। ਉਸ ਵੇਲੇ ਘਰ ਮੁੜਨਾ ਹੀ ਠੀਕ ਸਮਝਿਆ ਮੈਂ। ਘਰ ਪੁੱਜ ਕੇ ਚਾਹ ਦਾ ਇੱਕ ਗਲਾਸ ਪੀਣ ਲਈ ਜੀ ਕਰ ਰਿਹਾ ਸੀ। ਇੰਨੀ ਵਾਰੀ ਪੀ ਦੀ ਹੈ ਚਾਹ, ਪਰ ਫੇਰ ਵੀ ਰੱਜ ਹੀ ਨਹੀਂ ਆਉਂਦਾ। ਬਸ ਇੱਕ ਭਟਕਣ ਜਿਹੀ ਲੱਗੀ ਰਹਿੰਦੀ ਹੈ ਹਰ ਵੇਲੇ, ਖੋਹ ਜਿਹੀ ਪੈਂਦੀ ਰਹਿੰਦੀ ਹੈ ਅੰਦਰ। ਘਰ ਪਹੁੰਚ ਕੇ ਮੈਂ ਰਿਕਸ਼ਾ ਵਿਹੜੇ ਵਿੱਚ ਖੜ੍ਹਾ ਕੀਤਾ ਤੇ ਅੰਦਰ ਚਲਿਆ ਗਿਆ। ਤਾਰੋ ਨੇ ਹਾਲੀ ਚੁੱਲ੍ਹੇ ਵਿੱਚ ਅੱਗ ਵੀ ਨਹੀਂ ਸੀ ਬਾਲੀ। ਮਸੋਸੀ ਹੋਈ ਬੈਠੀ ਸੀ ਉਹ ਮੂਹੜੇ ਉੱਤੇ। ਫੁੰਮਣ ਇੱਕ ਦੋ ਖਿਡੌਣਿਆਂ ਨਾਲ ਖੇਡ ਰਿਹਾ ਸੀ। ਕੁੱਛੜ ਵਾਲੀ ਕੁੜੀ ਸੁੱਤੀ ਹੋਈ ਸੀ। ਉਹ ਹਾਲੀ 6 ਕੁ ਮਹੀਨਿਆਂ ਦੀ ਸੀ। ਦੋ ਹੀ ਬਾਲ ਸਨ ਉਦੋਂ ਸਾਡੇ। ਮੈਂ ਦੋ ਤਿੰਨ ਵਾਰੀ ਅੰਦਰ ਬਾਹਰ ਗਿਆ ਤੇ ਫਿਰ ਤਾਰੋ ਦੇ ਕੋਲ ਹੀ ਖਲੋ ਗਿਆ। ਅੱਗ ਨਹੀਂ ਬਾਲੀ ਅਜੇ? ਮੈਨੂੰ ਕੀ ਪਤਾ ਸੀ ਤੂੰ ਆ ਜਾਣਾ ਹੁਣੇ। ਮੀਂਹ ਤਾਂ ਸਾਹ ਨਹੀਂ ਲੈਂਦਾ, ਕੀ ਕਰਦਾ ਉੱਥੇ? ਚੰਗਾ ਫਿਰ ਬਹਿ ਜਾ, ਕਿ ਖੜ੍ਹੇ ਪਿੰਡੋਂ ਆਇਆ? ਚੱਲ ਉੱਠ, ਘੁੱਟ ਕੁ ਚਾਹ ਬਣਾ। ਗੁੜ ਫੜ ਲਿਆ 10-12 ਆਨਿਆਂ ਦਾ। 2 ਰੁਪਈਆਂ ਦਾ ਲਿਆਇਆ ਸੀ ਹਾਲੀ ਪਿੱਛੇ ਜਿਹੇ। ਮੈਂ ਖਾ ਤਾਂ ਨਹੀਂ ਗਈ, ਚਾਹ ਵਿੱਚ ਹੀ ਪੈਂਦਾ। ਵੇਖ ਕਿਵੇਂ ਕਰਦੀ ਐ ਲੁਤਰ ਲੁਤਰ। ਇੰਨੀ ਗੱਲ ਕਹਿ ਕੇ ਮੈਂ ਗੁੜ ਲੈਣ ਚਲਿਆ ਗਿਆ। ਲਾਗੇ ਹੀ ਸੀ ਦੁਕਾਨ ਹਟਵਾਣੀਏ ਦੀ। ਪਹਿਲਾਂ ਜੀ ਕੀਤਾ ਵੀ ਸਿਗਰਟ ਵੀ ਲੈ ਲਵਾਂ ਅੱਧੀ ਕੁ ਡੱਬੀ, ਫਿਰ ਸੋਚਿਆ ਮਣਾ ਕਾਹਨੂੰ ਰੋੜ੍ਹਨੇ ਪੈਸੇ। ਅੱਜ ਉਂਝ ਵੀ ਕੁਝ ਨਹੀਂ ਕਮਾਇਆ ਖਾਸ। ਇੱਕ ਤਰ੍ਹਾਂ ਨਾਲ ਛੱਡੀ ਗਈ ਸੀ ਹੁਣ ਸਿਗਰਟ ਪੀਣ ਦੀ ਆਦਤ। ਲੈ ਫੜ ਗੁੜ ਤੇ ਬਣਾ ਦੇ ਕੜਕ ਚਾਹ। ਉਹ ਕੀ ਹੁੰਦੀ ਐ? ਉਹ ਵੀ ਹੁੰਦੀ ਐ ਕੁਝ, ਤੂੰ ਆਪਣਾ ਕੰਮ ਕਰ। ਕਾਟ ਆਇਆ ਅੱਜ ਭਾ ਦਾ, ਕੀ ਲਿਖਿਆ ਸੂ? ਜੱਸੀ ਦਾ ਵਿਆਹ ਏ ਅਗਲੇ ਮਹੀਨੇ, ਕਰ ਦੇ ਤਿਆਰੀਆਂ ਹੁਣੇ ਤੋਂ ਹੀ। ਜਾਣਾ ਹੀ ਨਹੀਂ ਮੈਂ। ਕਿਉਂ? ਖਰਚ ਤਾਂ ਸਾਹ ਨਹੀਂ ਲੈਣ ਦਿੰਦੇ। ਉਹ ਸਾਰੇ ਕੰਮ ਹੀ ਕਰਨੇ ਪੈਂਦੇ ਐ। ਹੁੰਦਾ ਵੀ ਐ ਕੋਈ ਕੰਮ? ਕੀ? ਨਾ ਕੋਈ ਚੰਗਾ ਲੀੜਾ ਐ ਮੇਰੇ ਕੋਲ, ਨਾ ਬੱਚਿਆਂ ਕੋਲ। ਫਿਰ ਕਿਰਾਇਆ ਲੱਗੂ ਆਉਣ ਜਾਣ ਦਾ, ਉੱਥੇ ਵੀ ਲੋੜ ਪਊ ਕੁਝ। ਐਵੇਂ ਘਾਬਰ ਜਾਨੀ ਐ ਤੂੰ। ਐਵੇਂ ਨਹੀਂ ਤੇ ਹੋਰ ਕੀ, ਕਿੱਥੋਂ ਆਉਣਗੇ ਪੈਸੇ? ਮੈਂ ਮਰ ਤਾਂ ਨਹੀਂ ਗਿਆ ਕਮਾਉਣ ਵਾਲਾ। ਤੂੰ ਤਾਂ ਕਮਾਉਂਦਾ ਐ, ਪਰ। ਪਰ ਕੀ? ਪਰ ਜਿਹੜਾ ਕਰਜ਼ਾ ਚੁੱਕਿਆ ਹੋਇਆ ਵਿਆਹਾਂ ਉੱਤੇ, ਭੈਣਾਂ ਨੂੰ ਬੂਹੇ ਤਾਂ ਨਹੀਂ ਸੀ ਬਿਠਾਲ ਛੱਡਣਾ। ਮੈਂ ਕਦੋਂ ਕਹਿੰਦੀ ਆਂ? ਐਸੇ ਪਿੱਛੇ ਮੈਂ ਛੋਟੀਆਂ ਭੈਣਾਂ ਦਾ ਪਹਿਲਾਂ ਵਿਆਹ ਕੀਤਾ ਤੇ ਫੇਰ ਆਪਣਾ। ਮੈਂ ਤਾਂ ਹਾਲੇ ਵੀ ਨਹੀਂ ਸੀ ਚਾਹੁੰਦਾ ਬਲਾ ਸਹੇੜਨੀ, ਪਰ ਬੇਬੇ ਹੀ ਖਹਿੜੇ ਪੈ ਗਈ। ਪਹਿਲਾਂ ਮੈਂ ਚੰਗੀ ਸੀ, ਹੁਣ ਨਿਆਣੇ ਹੋ ਗਏ ਐ ਤਾਂ ਮੈਂ ਬਲਾ ਲੱਗਣ ਲੱਗ ਪਈ ਆਂ। ਤੂੰ ਜੋ ਲੱਗ ਜਾਨੀ ਐ ਸਾੜਵੀਆਂ ਗੱਲਾਂ ਕਰਨ। ਕੀ ਕਿਹਾ ਮੈਂ, ਹੈਂ? ਕਰਜ਼ਾ ਜੇ ਚੁੱਕਿਆ ਮੈਂ ਤਾਂ ਮੈਂ ਹੀ ਲਾਹੂੰਗਾ, ਕਿਸੇ ਹੋਰ ਨੇ ਨਹੀਂ ਲਾਹ ਜਾਣਾ ਆ ਕੇ। ਤੇਰੇ ਭਰਾਵਾਂ ਕੋਲੋਂ ਨਹੀਂ ਮੰਗਦਾ ਕੁਝ, ਮੇਰੇ ਪੇਕਿਆਂ ਨੂੰ ਨਾ ਨੌਲ, ਉਹਨਾਂ ਤੇਰਾ ਕੀ ਗਵਾਇਆ? ਤੂੰ ਜੋ ਕਹਿੰਨੀ ਐ ਵੀ ਕਰਜ਼ਾ ਚੁੱਕਿਆ ਹੋਇਆ, ਮੈਨੂੰ ਕੀ, ਭਾਵੇਂ ਹੋਰ ਚੁੱਕ ਲੈ। ਚੁੱਪ ਕਰ ਜਾ, ਨਹੀਂ ਤੇ ਲੱਪੜ ਮਾਰਾਂਗੀ ਇੱਕ। ਮਾਰ ਲੈ ਬੇਸ਼ੱਕ ਜੇ ਤੂੰ। ਚੁੱਪ ਕਰ ਜਾ ਮੈਂ ਕਹਿਨਾ, ਐਵੇਂ ਬੋਲੀ ਤੁਰੀ ਜਾਂਦੀ ਐ ਸਗੋਂ। ਮੈਨੂੰ ਜੋ ਮਰਜ਼ੀ ਐ ਕਹਿ ਲੈ, ਪਰ ਮੇਰੇ ਮਾਪਿਆਂ ਨੂੰ। ਉਰੇ ਆ, ਤੈਨੂੰ ਮੈਂ ਦੱਸਾਂ।
ਤਿੰਨ ਚਾਰ ਧੱਫੇ ਮੈਂ ਉਹਦੀ ਪਿੱਠ ਉੱਤੇ ਮਾਰੇ ਤੇ ਉੱਥੋਂ ਉੱਠ ਖੜ੍ਹਾ ਹੋਇਆ। ਫੁੰਮਣ ਉੱਚੀ ਉੱਚੀ ਰੋਣ ਲੱਗ ਪਿਆ। ਉਹ ਪਤਾ ਨਹੀਂ ਕਦੋਂ ਸਾਡੇ ਕੋਲ ਆ ਗਿਆ ਸੀ। ਉਹਦੇ ਰੋਣ ਦੀ ਆਵਾਜ਼ ਸੁਣ ਕੇ ਮੁੰਨੀ ਵੀ ਜਾਗ ਪਈ। ਚੰਗਾ ਚੀਕ ਚਿਹਾੜਾ ਪੈ ਗਿਆ। ਤਾਰੋ ਵੀ ਡੁਸਕ ਰਹੀ ਸੀ। ਮੈਂ ਜੁੱਤੀ ਪਾ ਕੇ ਘਰੋਂ ਚਲਿਆ ਗਿਆ। ਕੀ ਮੁਸੀਬਤ ਖੜ੍ਹੀ ਹੋ ਗਈ ਸੀ ਮਿੰਟਾਂ ਵਿੱਚ ਹੀ। ਮੈਂ ਕਦੀ ਤਾਰੋ ਨੂੰ ਮਾਰਿਆ ਨਹੀਂ ਸੀ। ਬਾਪੂ ਕੁੱਟਦਾ ਹੁੰਦਾ ਸੀ ਕਦੀ-ਕਦੀ ਬੇਬੇ ਨੂੰ। ਮੈਨੂੰ ਉਦੋਂ ਬਹੁਤ ਭੈੜਾ ਲੱਗਦਾ ਹੁੰਦਾ ਸੀ। ਮੇਰਾ ਜੀ ਕਰਦਾ ਮੈਂ ਬਾਪੂ ਦਾ ਹੱਥ ਫੜ ਲਵਾਂ, ਪਰ ਮੈਂ ਕਦੀ ਹੀਆ ਨਹੀਂ ਸੀ ਕੀਤਾ ਹੱਥ ਫੜਨ ਦਾ। ਮੈਂ ਹੱਥ ਫੜਨ ਜੋਗਾ ਸੀ ਹੀ ਨਹੀਂ ਉਦੋਂ। ਮੈਂ ਦੌੜ ਕੇ ਬੇਬੇ ਦੇ ਨਾਲ ਚੰਬੜ ਜਾਂਦਾ। ਮੇਰਾ ਆਪ ਮੁਹਾਰਾ ਹੀ ਰੋਣ ਨਿਕਲ ਜਾਂਦਾ। ਬੇਬੇ ਮੈਨੂੰ ਰੋਂਦਿਆਂ ਵੇਖ ਕੇ ਆਪ ਚੁੱਪ ਕਰ ਜਾਂਦੀ। ਮੈਂ ਬੇਬੇ ਦੀ ਵੱਖੀ ਨਾਲ ਲੱਗਾ ਕਿੰਨੀ ਦੇਰ ਰੋਂਦਾ ਰਹਿੰਦਾ। ਅਗਲੇ ਦਿਨ ਉਹ ਬਾਪੂ ਨਾਲ ਕੋਈ ਗੱਲ ਕਰਦੀ ਤਾਂ ਮੈਨੂੰ ਬਹੁਤ ਗੁੱਸਾ ਆਉਂਦਾ। ਬਾਪੂ ਮੈਨੂੰ ਆਪਣੇ ਕੋਲ ਸੱਦਦਾ, ਪਰ ਮੈਂ ਹੋਰ ਪਰ੍ਹਾਂ ਹੋ ਜਾਂਦਾ। ਮੈਨੂੰ ਉਹਦੇ ਹੱਥਾਂ ਕੋਲੋਂ ਡਰ ਆਉਂਦਾ। ਬੇਬੇ ਵੱਲ ਦਾ ਐਂ ਤੂੰ ਬੱਲਿਆ? ਹੈਗਾ ਵਾਂ ਬੇਬੇ ਵੱਲ ਦਾ, ਤੈਨੂੰ ਕੀ? ਬੱਚੂ, ਮੈਂ ਵੀ ਨਹੀਂ ਲਿਜਾਣਾ ਤੈਨੂੰ ਵਿਸਾਖੀ ਦੇ ਮੇਲੇ। ਨਾਲ ਜਾਵੀਂ, ਮੈਂ ਬੇਬੇ ਨਾਲ ਚਲਿਆ ਜਾਊਂਗਾ। ਉਹ ਬੇਬੇ ਨੇ ਤਾਂ ਮੇਰੇ ਨਾਲ ਜਾਣਾ, ਤੂੰ ਕਿਹਦੇ ਨਾਲ ਜਾਏਂਗਾ? ਮੈਂ ਆਪੇ ਚਲਿਆ ਜਾਊਂ ਕੱਲਾ। ਇਸ ਤਰ੍ਹਾਂ ਗੱਲ ਹਾਸੇ ਵਿੱਚ ਪੈ ਜਾਂਦੀ, ਪਰ ਇੱਕ ਗੱਲ ਮੇਰੇ ਮਨ ਵਿੱਚ ਬੈਠ ਗਈ ਸੀ ਕਿ ਮੈਂ ਕਦੀ ਨਹੀਂ ਕੁੱਟਾਂਗਾ ਆਪਣੀ ਘਰਵਾਲੀ ਨੂੰ। ਉਦੋਂ ਮੈਨੂੰ ਸਭ ਗੱਲਾਂ ਦੀ ਸੂਝ ਨਹੀਂ ਸੀ, ਪਰ ਪਤਾ ਨਹੀਂ ਕਿਵੇਂ ਮੈਨੂੰ ਇਸ ਗੱਲ ਦਾ ਖਿਆਲ ਆ ਗਿਆ ਸੀ। ਹਾਲੀ ਤੀਕ ਨਹੀਂ ਸੀ ਭੁੱਲਿਆ ਮੈਂ ਉਹ ਦਿਨ। ਅਜੇ ਤੀਕ ਮੈਂ ਆਪਣੀ ਉਹ ਗੱਲ ਪੂਰੀ ਤਰ੍ਹਾਂ ਨਿਭਾਈ ਸੀ। ਮੈਂ ਕਦੀ ਨਹੀਂ ਸੀ ਚੁੱਕਿਆ ਹੱਥ ਤਾਰੋ ਉੱਤੇ। ਫਿਰ ਪਤਾ ਨਹੀਂ ਕੀ ਵਾਪਰ ਗਈ ਸੀ ਅੱਖ ਝਪਕਣ ਵਿੱਚ ਹੀ ਕਿ ਮੈਂ ਉਸ ਨੂੰ ਕੁੱਟ ਬੈਠਾ ਸੀ। ਫੁੰਮਣ ਰੋਣ ਲੱਗ ਪਿਆ ਸੀ। ਕਿਵੇਂ ਵੇਖ ਰਿਹਾ ਸੀ ਉਹ ਮੇਰੇ ਵੱਲ ਰੋਂਦਾ ਹੋਇਆ। ਕੁਝ ਵੀ ਸਮਝ ਨਹੀਂ ਸੀ ਲੱਗ ਰਹੀ ਉਸ ਨੂੰ, ਪਰ ਫਿਰ ਵੀ ਉਹਨੂੰ ਪਤਾ ਸੀ ਕਿ ਮਾਰਿਆ ਕਿਸ ਨੇ ਹੈ। ਉਹ ਝੱਟ ਆਪਣੀ ਮਾਂ ਦੀ ਗੋਦੀ ਵਿੱਚ ਬੈਠ ਗਿਆ ਤੇ ਫਿਰ ਰੋਣ ਲੱਗ ਪਿਆ। ਮੇਰੇ ਅੰਦਰ ਜਿਵੇਂ ਕੋਈ ਚੀਜ਼ ਸੜ ਰਹੀ ਸੀ, ਧੁਖ ਰਹੀ ਸੀ। ਮੈਂ ਚੱਲਦਾ ਗਿਆ ਡੈਮਗੰਜ ਵੱਲ। ਬਸ ਐਵੇਂ ਹੀ ਬੇਮਤਲਬ ਹੀ ਚੱਲਦਾ ਜਾ ਰਿਹਾ ਸਾਂ ਮੈਂ। ਕਿੰਨੀ ਦੇਰ ਮੈਂ ਤੁਰਦਾ ਗਿਆ, ਫਿਰ ਮੈਂ ਥੱਕ ਗਿਆ, ਇੱਕਦਮ ਥੱਕ ਗਿਆ। ਪਿੱਛੇ ਮੁੜ ਕੇ ਵੇਖਿਆ, ਕਿੰਨੀ ਦੂਰ ਆ ਗਿਆ ਸੀ ਮੈਂ ਘਰੋਂ। ਅੱਗੇ ਵੱਲ ਵੇਖਿਆ ਤਾਂ ਡੈਮਗੰਜ ਦੀ ਆਬਾਦੀ ਨੇੜੇ ਸੀ। ਸ਼ਾਇਦ ਦਿਆਲਾ ਘਰ ਹੀ ਹੋਵੇ ਇਸ ਵੇਲੇ। ਮੀਂਹ ਤਾਂ ਰੁਕ ਚੁੱਕਾ ਸੀ, ਪਰ ਠੱਕਾ ਹਾਲੀ ਵੀ ਚੱਲ ਰਿਹਾ ਸੀ। ਰਿਕਸ਼ਾ ਚਲਾਉਣਾ ਬਹੁਤ ਮੁਸ਼ਕਲ ਸੀ ਇੰਨੀ ਹਵਾ ਵਿੱਚ। ਦਿਆਲੇ ਦੇ ਘਰ ਦੇ ਲਾਗੇ ਪੁੱਜ ਕੇ ਮੈਂ ਰੁਕ ਗਿਆ। ਐਵੇਂ ਤੰਗ ਕਰਨ ਵਾਲੀ ਗੱਲ ਸੀ ਉਸ ਨੂੰ। ਮੇਰਾ ਜੀ ਵਾਪਸ ਚਲੇ ਜਾਣ ਨੂੰ ਕੀਤਾ। ਫਿਰ ਪਤਾ ਨਹੀਂ ਕਿਵੇਂ ਮੈਂ ਅੱਗੇ ਵਧ ਕੇ ਉਹਦਾ ਬੂਹਾ ਖੜਕਾ ਦਿੱਤਾ। ਆ ਵੀ ਬੇਲੀਆ, ਕਿਵੇਂ ਭੁੱਲ ਆਇਆ ਰਾਹ? ਤੂੰ ਤਾਂ ਕਦੀ ਹੁਣ ਮਿਲਦਾ ਹੀ ਨਹੀਂ ਦਿਆਲਿਆ। ਹਾਲੀ ਆਪਾਂ ਪਰਸੋਂ ਮਿਲੇ ਸੀ। ਇਹ ਵੀ ਕੀ ਮਿਲਣਾ ਹੋਇਆ, ਉਧਰੋਂ ਆਏ ਤੇ ਇੱਧਰ ਚਲੇ ਗਏ। ਅੰਦਰ ਲੰਘ ਆ ਕਿ ਇੱਥੇ ਹੀ ਖੜ੍ਹਾ ਰਹਿਣਾ ਠੰਡ ਵਿੱਚ? ਮੈਂ ਅੰਦਰ ਲੰਘ ਗਿਆ। ਉਹ ਇਕੱਲਾ ਹੀ ਰਹਿੰਦਾ ਸੀ ਉਹਨੀਂ ਦਿਨੀਂ। ਉਹਦੀ ਘਰਵਾਲੀ ਪੇਕੇ ਗਈ ਹੋਈ ਸੀ ਕੁਝ ਚਿਰ ਤੋਂ। ਉਹ ਬਹੁਤਾ ਪੇਕੇ ਹੀ ਰਹਿੰਦੀ ਸੀ। ਦਿਆਲਾ ਵੀ ਖੁਸ਼ ਰਹਿੰਦਾ ਸੀ ਇਕੱਲਾ ਰਹਿ ਕੇ। ਕਦੋਂ ਲਿਆਏਂਗਾ ਭਰਜਾਈ ਨੂੰ? ਖਾਸਾ ਚਿਰ ਹੋ ਗਿਆ ਗਈ ਨੂੰ ਹੁਣ ਤਾਂ।
ਆ ਜੂਗੀ ਆਪੇ ਹੀ, ਹਾਲੇ 2 ਮਹੀਨੇ ਤਾਂ ਹੋਏ ਨੇ ਗਈ ਨੂੰ। ਓਏ ਥੋੜ੍ਹੇ ਹੁੰਦੇ ਆ ਦੋ? ਕੀ ਪਤਾ ਥੋੜ੍ਹੇ ਹੁੰਦੇ ਆ ਕਿ ਬਹੁਤੇ, ਆਪਣਾ ਝੱਟ ਲੰਘੀ ਜਾਂਦਾ। ਉਹ ਤਾਂ ਠੀਕ ਹੈ, ਪਰ। ਪਰ ਕੀ ਯਾਰ? ਬੈਠ ਇੱਥੇ ਰਜਾਈ ਵਿੱਚ, ਮੈਂ ਚਾਹ ਬਣਾਉਣਾ। ਇੱਥੇ ਹੱਥ ਸਾੜਦਾ ਫਿਰੇਂਗਾ? ਬਹਿ ਜਾ, ਕੋਈ ਗੱਪ-ਸ਼ੱਪ ਮਾਰੀਏ। ਇਹ ਤੇਰੇ ਕੋਲ ਹੀ ਆ ਮੈਂ, ਸੀਟੀਆਂ ਲਾ ਕੇ ਪਾਣੀ ਧਰ ਦਿਆਂ ਦੋ ਗਲਾਸ। ਉਹਨੇ ਝਟਪਟ ਅੱਗ ਬਾਲ ਕੇ ਚਾਹ ਧਰ ਦਿੱਤੀ ਚੁੱਲ੍ਹੇ ਤੇ। ਇੱਕ ਚੱਜ ਦੀ ਮੰਜੀ ਸੀ ਉਹਦੇ ਕੋਲ, ਦੂਜੀ ਖੂੰਜੇ ਵਿੱਚ ਖੜ੍ਹੀ ਕੀਤੀ ਹੋਈ ਸੀ, ਟੁੱਟੇ ਹੋਏ ਵਾਣ ਵਾਲੀ। ਉਹ ਲੇਫ ਵਿੱਚੋਂ ਨਿਕਲ ਕੇ ਆਇਆ ਸੀ ਬਾਹਰ ਤੇ ਅੱਗ ਬਾਲ ਕੇ ਮੁੜ ਲੇਫ ਵਿੱਚ ਹੀ ਬੈਠ ਗਿਆ। ਤੂੰ ਵੀ ਲੈ ਲਾ ਲੱਤਾਂ ਉੱਤੇ ਲੇਫ, ਕਿੱਦਾਂ ਬੈਠਾ ਹੋਇਆ ਓਪਰਿਆਂ ਵਾਂਗ। ਐ ਲੈ ਯਾਰ, ਕੋਈ ਗੱਲ ਕਰ। ਤੂੰ ਕਰ ਕੋਈ ਗੱਲ। ਕੀ ਗੱਲ ਕਰਾਂ, ਮੈਨੂੰ ਤਾਂ ਕੁਝ ਔੜਦਾ ਹੀ ਨਹੀਂ। ਕਿਉਂ, ਖੈਰ ਤਾਂ ਹੈ ਨਾ? ਭਰਜਾਈ ਨਾਲ ਤਾਂ ਨਹੀਂ ਹੋ ਗਈ ਖੈਬੜ? ਉਹ ਗੱਲ ਤਾਂ ਇਹੋ ਜਿਹੀ ਆ। ਹੋਇਆ ਕੀ? ਹੋਣਾ ਕੀ ਸੀ, ਬਸ ਐਵੇਂ ਧੱਫੇ ਮਾਰ ਬੈਠਾ ਦੋ ਚਾਰ। ਲੈ, ਇਹ ਵੀ ਕੋਈ ਗੱਲ ਹੈ ਭਲਾ? ਛੱਡ ਯਾਰ। ਨਹੀਂ ਬਈ ਦਿਆਲਿਆ, ਉਸ ਦਾ ਕਸੂਰ ਵੀ ਤਾਂ ਕੋਈ ਨਹੀਂ ਸੀ। ਚੱਲ ਨਹੀਂ ਸਹੀ ਤੇ ਨਾ ਸਹੀ, ਪਰ ਤੂੰ ਨਿੰਮੋ ਝੂਣਾ ਕਿਉਂ ਹੋਇਆ ਹੈਂ? ਉਂਝ ਹੀ ਮਨ ਕੁਝ ਉਦਾਸ ਹੈ। ਉਹ ਛੱਡ ਪਰਾਂ ਇਹ ਗੱਲਾਂ, ਆਪਾਂ ਨਹੀਂ ਕਦੀ ਇੰਨਾ ਸੋਚਿਆ ਇਹਨਾਂ ਗੱਲਾਂ ਬਾਰੇ। ਫੇਰ ਵੀ ਠਹਿਰ, ਮੈਂ ਚਾਹ ਬਣਾ ਲਿਆਵਾਂ। ਉਹ ਸ਼ੋਪਲੀ ਮੰਜੀ ਤੋਂ ਉੱਤਰ ਕੇ ਚਾਹ ਬਣਾਉਣ ਲੱਗ ਪਿਆ। ਦੋ ਪਿੱਤਲ ਦੇ ਗਲਾਸ ਭਰ ਲਿਆਇਆ ਉਹ ਛੇਤੀ। ਇੱਕ ਟੁੱਟੀ ਹੋਈ ਡੰਡੀ ਵਾਲਾ ਕੱਪ ਮੈਨੂੰ ਫੜਾ ਦਿੱਤਾ ਤੇ ਦੂਜਾ ਉਹਦੇ ਹੀ ਵਰਗਾ ਆਪ ਫੜ ਲਿਆ। ਕੋਈ ਹੋਰ ਗੱਲ ਕਰ ਬੰਤਿਆ, ਤੂੰ ਵੀ ਲੜ ਝਗੜ ਲੈਂਦਾ ਆਪਣੀ ਤੀਵੀਂ ਨਾਲ। ਉਹ ਛੱਡ ਹੁਣ ਇਹ ਗੱਲ, ਮਾੜੀ ਮੋਟੀ ਖੈਬੜ ਹੋ ਹੀ ਜਾਂਦੀ ਏ ਕਦੇ ਕਤਾਈਂ। ਕਿਸ ਗੱਲ ਤੋਂ ਹੁੰਦੀ ਏ ਇਹ ਗੱਲ? ਕੀ ਪਤਾ ਕਿਹੜੀ ਗੱਲ ਤੋਂ ਤਾਮਸ਼ੀ ਆ ਜਾਂਦੀ ਏ। ਮਾੜੀ ਗੱਲ ਏ ਦਿਆਲਿਆ। ਮੈਂ ਕਦੋਂ ਕਹਿਣਾ ਚੰਗੀ ਗੱਲ ਐ? ਕੋਈ ਹੋਰ ਗੱਲ ਕਰ। ਮੈਂ ਚੁੱਪ ਰਿਹਾ, ਉਹ ਵੀ ਚੁੱਪ ਸੀ। ਅਸੀਂ ਕੱਪਾਂ ਵਿੱਚ ਚਾਹ ਪਾ ਕੇ ਪੀਂਦੇ ਰਹੇ ਕੁਝ ਦੇਰ। ਉਹ ਲੇਫ ਵਿੱਚ ਲਿਪਟਿਆ ਹੋਇਆ ਹੌਲੀ-ਹੌਲੀ ਹਿੱਲ ਰਿਹਾ ਸੀ, ਜਿਵੇਂ ਭਜਨ ਮੰਡਲੀ ਵਾਲੇ ਝੂਮਦੇ ਹੁੰਦੇ ਆ। ਉਹ ਸਾਹਮਣੇ ਦੀਵਾਰ ਵੱਲ ਵੇਖ ਰਿਹਾ ਸੀ ਟਿਕਵੀਂ ਨਜ਼ਰ ਨਾਲ। ਫਿਰ ਉਹਨੇ ਛੇਤੀ-ਛੇਤੀ ਦੋ ਤਿੰਨ ਘੁੱਟ ਭਰੇ। ਗੱਲ ਤਾਂ ਮਾੜੀ ਐ ਬੰਤਿਆ। ਕਿਹੜੀ? ਇਹ ਜਨਾਨੀ ਨਾਲ ਲੜਾਈ ਵਾਲੀ। ਇਹੋ ਤਾਂ ਮੈਂ ਕਹਿਣਾ, ਤਦੇ ਤਾਂ ਉਹ ਬਹੁਤਾ ਪੇਕੇ ਰਹਿੰਦੀ ਐ। ਇੱਥੇ ਉਹਦੇ ਜੋਗਾ ਹੈ ਵੀ ਕੀ, ਜਾਂ ਲੜਾਈ ਜਾਂ ਭੁੱਖ ਨੰਗ। ਭੁੱਖ ਨੰਗ ਕਿਵੇਂ ਦੂਰ ਹੋਊ ਦਿਆਲਿਆ? ਹੋਰ ਮਿਹਨਤ ਕਰਨੀ ਚਾਹੀਦੀ ਐ ਸਾਨੂੰ। ਕਿੰਨਾ ਕੁ ਵਾਹ ਸਕਦੇ ਆਂ ਰਿਕਸ਼ਾ? ਪੈਸੇ ਵਧਾ ਦਈਏ ਸਵਾਰੀ ਦੇ। ਅੱਗੇ ਹੀ ਸਵਾਰੀ ਘੱਟ ਮਿਲਦੀ ਐ, ਫਿਰ ਬਿਲਕੁਲ ਹੀ ਨਹੀਂ ਮਿਲਣੀ। ਨਾ ਮਿਲੇ, ਪਰ ਆਪਾਂ ਘੱਟ ਨਹੀਂ ਲੈਣੇ ਪੈਸੇ। ਜੇ ਹੱਡ ਭੰਨਣੇ ਆ ਤਾਂ ਪੈਸੇ ਵੀ ਪੂਰੇ ਲੈਣੇ ਆ। ਗੱਲ ਤਾਂ ਠੀਕ ਸੀ ਦਿਆਲੇ ਦੀ, ਪਰ ਸਾਰੇ ਜਣੇ ਕਰਨ ਇਦਾਂ ਤਾਂ ਤਾਂ ਹੀ ਠੀਕ ਹੈ। ਜੇਕਰ ਇੱਕ ਜਣਾ ਬਹੁਤੇ ਪੈਸੇ ਮੰਗੇ, ਦੂਸਰਾ ਘੱਟ ਲੈ ਲਵੇ, ਤਾਂ ਕੀ ਗੱਲ ਬਣੀ? ਇਹ ਗੱਲ ਤਾਂ ਯੂਨੀਅਨ ਵਿੱਚ ਹੋਣੀ ਚਾਹੀਦੀ ਹੈ, ਪਰ ਯੂਨੀਅਨਾਂ ਵੀ ਕਈ ਸਨ ਸ਼ਹਿਰ ਵਿੱਚ।
ਤੂੰ ਆਪਣੀ ਯੂਨੀਅਨ ਵਿੱਚ ਗੱਲ ਕਰੀਂ ਦਿਆਲਿਆ, ਮੈਂ ਤਾਂ ਕਰੂੰਗਾ, ਤੂੰ ਵੀ ਤਾਂ ਕਰੀਂ ਕੁਝ। ਉਂਝ ਦਿਆਲਿਆ, ਜੇ ਸਾਡੀਆਂ ਯੂਨੀਅਨਾਂ ਇੱਕ ਹੋ ਜਾਣ ਤਾਂ ਰੋਗ ਨਾ ਲੱਥ ਜਾਏ ਗਲੋਂ। ਹੋਣਾ ਪਊ ਇੱਕ ਦਿਨ। ਆਪਾਂ ਕਿਸੇ ਦੇ ਖਿਲਾਫ ਨਹੀਂ, ਕੋਈ ਦੰਗਾ ਫਸਾਦ ਨਹੀਂ ਕਰਦੇ, ਸਰਬੱਤ ਦਾ ਭਲਾ ਮੰਗਦੇ ਆਂ, ਪਰ ਰੋਟੀ ਮਿਲਣੀ ਚਾਹੀਦੀ ਹੈ ਸਾਨੂੰ, ਕੱਪੜਾ ਮਿਲ ਜਾਏ ਮਾੜਾ ਮੋਟਾ। ਉਹ ਬੋਲਦਾ ਰਿਹਾ ਜਿਵੇਂ ਲੈਕਚਰ ਦੇ ਰਿਹਾ ਹੋਵੇ। ਮੈਂ ਪਹਿਲਾਂ ਤਾਂ ਉਹਦੀ ਗੱਲ ਸੁਣਦਾ ਰਿਹਾ, ਫਿਰ ਮੇਰਾ ਧਿਆਨ ਘਰ ਵੱਲ ਚਲਿਆ ਗਿਆ। ਖੌਰੇ ਉਹਨੇ ਰੋਟੀ ਵੀ ਖਾਧੀ ਹੈ ਕਿ ਨਹੀਂ, ਕੀ ਪਤਾ ਉਹਨੇ ਫੁੰਮਣ ਨੂੰ ਮਾਰੀਆਂ ਹੋਣ ਦੋ ਚਪੇੜਾਂ ਤੇ ਉਹ ਸੌਂ ਗਿਆ ਹੋਵੇ ਰੋਂਦਾ ਹੋਇਆ। ਦਿਆਲੇ ਦੀ ਆਵਾਜ਼ ਮੈਨੂੰ ਖੂਹ ਵਿੱਚੋਂ ਆਉਂਦੀ ਜਾਪੀ। ਹਰ ਪਲ, ਹਰ ਘੜੀ ਉਹਦੀ ਆਵਾਜ਼ ਉੱਚੀ ਹੋਣ ਦੀ ਥਾਵੇਂ ਨੀਵੀਂ ਹੁੰਦੀ ਜਾ ਰਹੀ ਸੀ ਤੇ ਫੇਰ ਉਹ ਡੁੱਬ ਗਈ, ਇੱਕਦਮ ਡੁੱਬ ਗਈ। ਕਿੱਥੇ ਚੱਲਿਆ ਐਂ? ਸੌਂ ਜਾ ਇੱਥੇ ਹੀ ਬੰਤਿਆ। ਨਹੀਂ ਯਾਰ, ਘਰ ਤਾਂ ਜ਼ਰੂਰ ਜਾਣਾ ਹੈ। ਚੱਲ ਤੈਨੂੰ ਛੱਡ ਆਵਾਂ ਰਿਕਸ਼ੇ ਉੱਤੇ। ਉਹ ਚਲਿਆ ਜਾਊਂ ਮੈਂ ਤੁਰ ਕੇ। ਉਹ ਝਟਪਟ ਹੀ ਛੱਡ ਆਊਂ ਮੈਂ ਤੈਨੂੰ, ਕਿੱਥੇ ਲੱਤਾਂ ਮਾਰਦਾ ਜਾਏਂਗਾ ਇੰਨੀ ਵਾਟ। ਉਹਨੇ ਖੇਸ ਦੀ ਬੁੱਕਲ ਮਾਰ ਲਈ ਤੇ ਖੋਲ੍ਹ ਦਿੱਤਾ ਜਿੰਦਰਾ ਰਿਕਸ਼ੇ ਦੀ ਚੈਨ ਨਾਲੋਂ। ਉਹ ਬਾਹਰ ਹੀ ਖੜ੍ਹਾ ਕਰਦਾ ਸੀ ਰਿਕਸ਼ਾ ਗਲੀ ਵਿੱਚ। ਇੱਕੋ ਕਮਰਾ ਸੀ ਉਹਦੇ ਕੋਲ, ਜਿਸ ਵਿੱਚ ਮਸਾਂ ਤਿੰਨ ਚਾਰ ਮੰਜੀਆਂ ਹੀ ਡਹਿ ਸਕਦੀਆਂ ਸਨ। ਇੱਕ ਖੂੰਜੇ ਵਿੱਚ ਚੁੱਲ੍ਹਾ ਬਣਿਆ ਸੀ। ਇਸੇ ਕਮਰੇ ਵਿੱਚ ਉਹਦੇ ਘਰ ਦੋ ਨਿਆਣੇ ਹੋਏ ਸੀ। ਕੀ ਪਤਾ ਵੱਡੇ ਹੋਣ ਤੀਕ ਉਹ ਇਸੇ ਕਮਰੇ ਵਿੱਚ ਹੀ ਪਲਣ, ਹੋਰ ਜਾਣਾ ਵੀ ਕਿੱਥੇ ਹੈ। ਦਿਆਲਿਆ, ਤੂੰ ਬਹਿ ਜਾ ਸੀਟ ਉੱਤੇ, ਮੈਂ ਚਲਾਨਾ। ਲੈ ਐਵੇਂ ਕਿਵੇਂ ਹੋ ਸਕਦਾ? ਬਹਿ ਜਾ ਪਿੱਛੇ। ਮੇਰੀ ਗੱਲ ਸੁਣ। ਉਹ ਕੋਈ ਗੱਲ ਨਹੀਂ ਸੁਣਨੀ ਤੇਰੀ। ਮੈਂ ਸੀਟ ਉੱਤੇ ਬਹਿ ਗਿਆ ਤੇ ਉਹ ਲੱਗ ਪਿਆ ਪੈਡਲ ਮਾਰਨ। ਠੱਕਾ ਨਹੀਂ ਸੀ ਚੱਲ ਰਿਹਾ ਹੁਣ। ਬੱਦਲ ਵੀ ਕੋਈ ਕੋਈ ਸੀ ਅਸਮਾਨ ਉੱਤੇ। ਚਾਨਣੀ ਚਾਨਣੀ ਫੈਲੀ ਹੋਈ ਸੀ ਚਾਰੇ ਪਾਸੇ। ਦਿਆਲਾ ਰੌਂ ਵਿੱਚ ਆ ਗਿਆ। ਚਰਖੇ ਦੀ ਘੂਕ ਸੁਣ ਕੇ ਜੋਗੀ ਉੱਤਰ ਪਹਾੜੋਂ ਆਇਆ, ਜੋਗੀ ਉੱਤਰ ਪਹਾੜੋਂ ਆਇਆ, ਜੋਗੀ ਉੱਤਰ ਪਹਾੜੋਂ ਆਇਆ। ਓਏ ਅੱਗੇ ਵੀ ਕੁਝ ਸੁਣਾਏਂਗਾ ਕਿ ਘਸੇ ਹੋਏ ਤਵੇ ਵਾਂਗ ਇੱਕੋ ਥਾਂ ਤੇ ਅੜਿਆ ਰਹੇਂਗਾ? ਚੱਲ ਤੂੰ ਹੀ ਸੁਣਾ ਦੇ ਕੁਝ ਬੰਤਿਆ। ਮੈਂ ਤਾਂ ਹੀਰ ਸੁਣਾ ਸਕਦਾ, ਪਰ ਏਦਾਂ ਨਹੀਂ। ਹੋਰ ਕਿੱਦਾਂ, ਮਜਮਾ ਲਾ ਕੇ? ਕਿਸੇ ਚੱਜ ਦੀ ਥਾਂ ਤੇ ਬੈਠ ਕੇ ਬੰਦਾ ਸੁਣਾਏ ਹੀਰ। ਤੁਰੇ ਤੁਰੇ ਜਾਂਦਿਆਂ ਤਾਂ ਹੇਕ ਹੀ ਨਹੀਂ ਨਿਕਲਦੀ ਚੰਗੀ ਤਰ੍ਹਾਂ। ਉਹ ਤੂੰ ਕੋਈ ਤੁਰਿਆ ਜਾਂਦਾ? ਬੈਠਾ ਹੋਇਆ ਆਰਾਮ ਨਾਲ ਸੀਟ ਉੱਤੇ। ਤੂੰ ਬਹਿ ਜਾ ਆ ਕੇ, ਹਿਰਖ ਕਿਉਂ ਕਰਦਾ? ਉਹ ਹਿਰਖ ਨਹੀਂ ਕੋਈ, ਬਸ ਸੁਣਾ ਦੇ ਕੁਛ। ਮੈਂ ਕੰਨ ਤੇ ਹੱਥ ਰੱਖ ਕੇ ਹੇਕ ਲਾਈ। ਹੀਰ ਆਖਦੀ ਜੋਗੀਆ ਝੂਠ ਆਖੇਂ, ਕੌਣ ਰੁੱਠੜੇ ਯਾਰ ਮਨਾਉਂਦਾ ਏ। ਕਿੰਨਾ ਹੀ ਚਿਰ ਮੈਂ ਗਾਉਂਦਾ ਰਿਹਾ। ਦਿਆਲਾ ਗੱਦੀ ਉੱਤੇ ਬੈਠਾ ਹੌਲੀ-ਹੌਲੀ ਹਿੱਲ ਰਿਹਾ ਸੀ, ਜਿਵੇਂ ਭਜਨ ਮੰਡਲੀ ਵਾਲੇ ਹਿੱਲਦੇ ਹੁੰਦੇ ਆ। ਸੜਕ ਬਿਲਕੁਲ ਖਾਲੀ ਸੀ, ਚੁੱਪ ਚਾਂ ਸੀ ਸਾਰੇ ਪਾਸੇ। ਖੌਰੇ ਕਿੰਨੀ ਰਾਤ ਬੀਤ ਚੁੱਕੀ ਸੀ। ਉਂਝ ਤਾਂ ਮੈਂ ਗਾਉ ਰਿਹਾ ਸੀ, ਪਰ ਜੀ ਬੜਾ ਉਦਾਸ ਸੀ। ਲੈ ਬਈ, ਚੱਲ ਤੂੰ ਹੁਣ ਘਰ। ਪੈ ਜਾ ਇੱਥੇ ਹੀ। ਨਾ ਬਈ, ਆਪਣੇ ਘਰ ਵਰਗੀ ਰੀਸ ਨਹੀਂ। ਓਏ ਇਹ ਕੋਈ ਓਪਰਾ ਘਰ ਹੈ? ਭਾਵੇਂ ਨਹੀਂ ਓਪਰਾ। ਚੰਗਾ ਬਈ ਬੰਤਿਆ, ਚੰਗਾ ਫਿਰ। ਮੈਂ ਹੌਲੀ ਜਿਹੀ ਕੁੰਡਾ ਖੜਕਾਇਆ, ਇੱਕ ਵਾਰ ਹੋਰ ਖੜਕਾਇਆ, ਫਿਰ ਤੀਜੀ ਵਾਰ ਖੜਕਾਇਆ। ਉਹ ਪਤਾ ਨਹੀਂ ਸੌਂ ਗਈ ਸੀ। ਫਿਰ ਮੈਂ ਉਹਦਾ ਨਾਂ ਲੈ ਕੇ ਦੋ ਤਿੰਨ ਆਵਾਜ਼ਾਂ ਮਾਰੀਆਂ। ਕੌਣ ਏ?
ਮੈਂ ਆਂ, ਹੋਰ ਕੌਣ? ਬੂਹਾ ਉਹਨੇ ਖੋਲ੍ਹ ਦਿੱਤਾ। ਇੱਕ ਦੋ ਵਾਰ ਮੇਰੇ ਵੱਲ ਤੱਕੀ ਰੋਸ ਭਰੀਆਂ ਅੱਖਾਂ ਨਾਲ, ਪਰ ਕੋਈ ਗੱਲ ਕੀਤਿਆਂ ਬਗੈਰ ਉਹ ਮੰਜੀ ਉੱਤੇ ਪੈ ਗਈ। ਪਹਿਲਾਂ ਤਾਂ ਮੇਰਾ ਜੀ ਕੀਤਾ ਕਿ ਉਸ ਨੂੰ ਬੁਲਾਵਾਂ, ਪਰ ਫਿਰ ਮੈਂ ਵੀ ਚੁੱਪ ਹੀ ਰਿਹਾ। ਚੰਗੇਰ ਵਿੱਚੋਂ ਦੋ ਰੋਟੀਆਂ ਕੱਢੀਆਂ, ਉੱਪਰ ਹੀ ਥੋੜ੍ਹੀ ਜਿਹੀ ਦਾਲ ਪਾਈ ਤੇ ਛਕ ਗਿਆ ਮੰਜੀ ਦੀ ਪੈਂਦ ਉੱਤੇ ਬਹਿ ਕੇ। ਦੀਵੇ ਦੀ ਲੋ ਵਿੱਚ ਫੁੰਮਣ ਦਾ ਮੂੰਹ ਬੜਾ ਹੀ ਭੋਲਾ ਲੱਗ ਰਿਹਾ ਸੀ। ਇੰਜ ਲੱਗਦਾ ਸੀ ਜਿਵੇਂ ਉਹ ਰੋਂਦਾ ਰੋਂਦਾ ਹੀ ਸੌਂ ਗਿਆ ਹੋਵੇ। ਮੈਂ ਫੁੰਮਣ ਦੇ ਨਾਲ ਹੀ ਪੈ ਗਿਆ ਤੇ ਉਹਨੂੰ ਆਪਣੀ ਹਿੱਕ ਨਾਲ ਲਾ ਲਿਆ। ਮੇਰਾ ਜੀ ਕਰੇ ਰੋਣ ਨੂੰ, ਪਰ ਮੈਂ ਆਪਣੇ ਆਪ ਨੂੰ ਕਾਬੂ 'ਚ ਰੱਖਿਆ। ਫਿਰ ਅਚਾਨਕ ਮੈਨੂੰ ਖਿਆਲ ਆਇਆ ਕਿ ਤਾਰੋ ਨੇ ਰੋਟੀ ਨਹੀਂ ਖਾਧੀ ਹੋਣੀ, ਨਾ ਪਕਾਈ ਨਾ ਖਾਧੀ। ਮੈਂ ਉੱਠ ਕੇ ਉਹਦੇ ਕੋਲ ਗਿਆ। ਉੱਠ, ਰੋਟੀ ਖਾ ਲੈ। ਖਾ ਲਈ ਐ ਮੈਂ। ਝੂਠ ਨਾ ਬੋਲ ਤੇ ਉੱਠ। ਛੱਡ ਦੇ ਮੇਰੀ ਬਾਂਹ, ਸੌਂ ਹੁਣ ਜਾ ਕੇ, ਅੱਧੀ ਰਾਤ ਹੋਣ ਲੱਗੀ ਏ। ਮੈਂ ਫੇਰ ਆ ਕੇ ਪੈ ਗਿਆ ਫੁੰਮਣ ਦੇ ਨਾਲ, ਪਰ ਕਿੰਨਾ ਹੀ ਚਿਰ ਅੱਖ ਨਾ ਲੱਗੀ। ਕਈ ਤਰ੍ਹਾਂ ਦੇ ਖਿਆਲ ਦਿਲ ਵਿੱਚ ਆਉਂਦੇ ਰਹੇ। ਛੋਟੀ ਜਿਹੀ ਗੱਲ ਤੇ ਇੰਨਾ ਕਲੇਸ਼ ਪੈ ਗਿਆ ਸੀ। ਦਿਆਲੇ ਨੂੰ ਜਰਾ ਪਰਵਾਹ ਨਹੀਂ ਸੀ ਕਿਸੇ ਗੱਲ ਦੀ। ਖੌਰੇ ਹੋਵੇ ਹੀ, ਪਰ ਉਹ ਜ਼ਾਹਰ ਨਾ ਕਰਦਾ ਹੋਵੇ। ਇਹ ਗੱਲਾਂ ਮੇਰੇ ਦਿਲ ਵਿੱਚ ਘੁੰਮ ਹੀ ਰਹੀਆਂ ਸਨ ਕਿ ਤਾਰੋ ਦੀ ਫੇਰ ਆਵਾਜ਼ ਆਈ। ਚਾਹ ਪੀ ਕੇ ਫੇਰ ਪੈ ਗਿਆ ਲੰਮਾ, ਤੇਰੀ ਮਰਜ਼ੀ ਨਹੀਂ ਬਾਹਰ ਜਾਣ ਦੀ ਅੱਜ? ਜਾਨਾ ਭਲੀਏ ਲੋਕੇ, ਗਿਆਂ ਬਗੈਰ ਗੁਜ਼ਾਰਾ ਵੀ ਹੈ? ਕੀ ਪਤਾ, ਲੱਛਣ ਤਾਂ ਤੇਰੇ ਨਾ ਜਾਣ ਦੇ ਹੀ ਐ। ਤੂੰ ਫਿਰ ਦੱਸਿਆ ਨਹੀਂ, ਕੀ ਲਿਆਵਾਂ ਤੇਰੇ ਲਈ ਮੁੜਦਾ ਹੋਇਆ? ਕਹਿ ਜੋ ਦਿੱਤਾ ਏ, ਕੁਝ ਨਹੀਂ ਚਾਹੀਦਾ ਮੈਨੂੰ। ਫੇਰ ਵੀ। ਉਹ ਮੇਰੇ ਵੱਲ ਤੱਕੀ ਹੋਰ ਹੀ ਨਜ਼ਰ ਨਾਲ। ਮੈਂ ਠਠੰਬਰ ਗਿਆ। ਫੇਰ ਉਹਦੇ ਬੁੱਲ੍ਹਾਂ ਤੇ ਮੁਸਕਣੀ ਫੈਲ ਗਈ, ਜਿਵੇਂ ਮੇਰੀ ਗੱਲ ਦਾ ਮਜ਼ਾਕ ਉਡਾ ਰਹੀ ਹੋਵੇ। ਅਸਲ ਵਿੱਚ ਉਸ ਦਿਨ ਤੋਂ ਪਿੱਛੋਂ ਜਦੋਂ ਮੈਂ ਉਸ ਉੱਤੇ ਹੱਥ ਚੁੱਕਿਆ ਸੀ, ਉਸਨੇ ਮੈਨੂੰ ਮਾਫ਼ ਨਹੀਂ ਸੀ ਕੀਤਾ। ਸਾਡੇ ਘਰ ਦੂਜੀ ਮੁੰਨੀ ਹੋਈ ਨੂੰ ਵੀ 3 ਸਾਲ ਹੋ ਚੁੱਕੇ ਐ। ਉਦੋਂ ਤਾਂ ਹਾਲੀ ਵੱਡੀ ਮੁੰਨੀ ਵੀ ਕੁੱਛੜੀ ਸੀ। ਇੰਨੇ ਸਾਲ ਲੰਘ ਗਏ ਸੀ ਉਸ ਗੱਲ ਨੂੰ, ਪਰ ਵਿਆਹ ਹਾਲੀ ਵੀ ਉਵੇਂ ਸੀ। ਉਂਝ ਤਾਂ ਉਹ ਰੋਟੀ ਪਕਾਉਂਦੀ ਐ, ਚਾਹ ਬਣਾਉਂਦੀ ਐ, ਕੱਪੜੇ ਧੋਂਦੀ ਐ, ਪਰ ਉਹਦੇ ਦਿਲ ਵਿੱਚ ਜਿਹੜੀ ਗੰਢ ਬੱਝ ਚੁੱਕੀ ਐ, ਉਹ ਨਹੀਂ ਖੁੱਲ੍ਹਦੀ। ਕਦੀ-ਕਦੀ ਇਹ ਮੇਰੇ ਵੱਲ ਹੋਰ ਹੀ ਤਰ੍ਹਾਂ ਵੇਖਣ ਲੱਗ ਪੈਂਦੀ ਐ, ਨਾਲੇ ਉਸ ਦੀ ਮੁਸਕਣੀ। ਪਤਾ ਨਹੀਂ ਕੀ ਹੋ ਗਿਆ ਇਹਨੂੰ ਉਸ ਦਿਨ ਦਾ। ਪਹਿਲਾਂ ਮੈਂ ਇਸ ਨੂੰ ਤਾਰੋ ਕਹਿ ਕੇ ਬੁਲਾਉਂਦਾ ਹੁੰਦਾ ਸੀ, ਪਰ ਮੈਂ ਹੁਣ ਬਹੁਤਾ ਇਸ ਨੂੰ ਭਲੀ ਲੋਕ ਕਹਿ ਕੇ ਬੁਲਾਉਂਦਾ। ਉਹ ਗੱਲ ਹੀ ਨਹੀਂ ਰਹੀ ਇਸ ਵਿੱਚ। ਹਰ ਵੇਲੇ ਚੁੱਪ-ਚੁੱਪ ਰਹਿੰਦੀ ਹੈ। ਘਰ ਵਿੱਚ ਕੁਝ ਹੁੰਦਾ ਰਵੇ, ਇਸ ਨੂੰ ਕੋਈ ਪਰਵਾਹ ਹੀ ਨਹੀਂ ਹੁੰਦੀ। ਕਈ-ਕਈ ਦਿਨ ਕੱਪੜੇ ਹੀ ਨਹੀਂ ਬਦਲਦੀ। ਸੱਚੀ ਗੱਲ ਤਾਂ ਇਹ ਹੈ ਕਿ ਇਹਦੇ ਕੋਲ ਕਦੀ ਚੰਗੇ ਕੱਪੜੇ ਹੋਏ ਹੀ ਨਹੀਂ ਵਿਆਹ ਤੋਂ ਪਿੱਛੋਂ। ਫੁੰਮਣਾ, ਇੱਧਰ ਆ। ਕੀ ਹੈ ਬਾਪੂ? ਚੱਲ ਤੈਨੂੰ ਸੈਲ ਕਰਾਵਾਂ ਰਿਕਸ਼ੇ ਦੀ। ਆ ਹਾ ਹਾ ਹਾ। ਉਹ ਖੁਸ਼ੀ-ਖੁਸ਼ੀ ਬਹਿ ਗਿਆ ਸੀਟ ਉੱਤੇ। ਮੈਂ ਚਲਾਣ ਹੀ ਲੱਗਾ ਸੀ ਰਿਕਸ਼ਾ ਕਿ ਤਾਰੋ ਦੋਵਾਂ ਕੁੜੀਆਂ ਨੂੰ ਨਾਲ ਲੈ ਕੇ ਥੜ੍ਹੇ ਉੱਤੇ ਆ ਗਈ। ਇਹਨਾਂ ਨੂੰ ਵੀ ਸੈਲ ਕਰਾ ਦੇ, ਇਹ ਕੋਈ ਮਤਰੇਈਆਂ ਤੇ ਨਹੀਂ। ਛੋਟੀ ਨੂੰ ਤਾਂ ਫੜ ਛੱਡ, ਡਿੱਗ ਪਊਗੀ ਕਿਤੇ ਪਿੱਛੇ ਬੈਠੀ ਹੋਈ। ਨਹੀਂ ਡਿੱਗਦੀ ਕਿਤੇ, ਤਿੰਨੇ ਨਿਆਣੇ ਪਿੱਛੇ ਬੈਠ ਗਏ। ਹੌਲੀ ਹੌਲੀ ਰਿਕਸ਼ਾ ਚਲਾਉਂਦਾ ਹੋਇਆ ਮੈਂ ਬਾਜ਼ਾਰ ਵਿੱਚ ਆ ਗਿਆ। ਚੌਂਕ ਤੇ ਇੱਕ ਗੇੜਾ ਦਿੱਤਾ ਤੇ ਫਿਰ ਘਰ ਨੂੰ ਮੁੜ ਪਿਆ। ਬੜੇ ਹੀ ਖੁਸ਼ ਸੀ ਨਿਆਣੇ, ਉੱਚੀ ਉੱਚੀ ਬੋਲ ਰਹੇ ਸੀ, ਆਪਣੀਆਂ ਹੀ ਝੱਲ ਵਲੱਲੀਆਂ ਮਾਰ ਰਹੇ ਸਨ। ਇਹਨਾਂ ਨੂੰ ਹੱਸਦਿਆਂ ਵੇਖ ਕੇ ਮੁੜ ਚੁਸਤੀ ਆ ਗਈ ਮੇਰੇ ਸਰੀਰ ਵਿੱਚ। ਇਹਨਾਂ ਨੂੰ ਘਰ ਛੱਡ ਕੇ ਮੈਂ ਸੜਕ ਉੱਤੇ ਆ ਗਿਆ। 4 ਕੁ ਵਜੇ ਸਨ ਉਸ ਵੇਲੇ। ਇੰਨਾ ਚਿਰ ਤਾਂ ਮੈਂ ਕਦੀ ਵੀ ਘਰ ਨਹੀਂ ਰਿਹਾ ਦੁਪਹਿਰੇ। ਪਤਾ ਨਹੀਂ ਕਿਉਂ ਇੰਨਾ ਆਲਸ ਪੈ ਗਿਆ ਸੀ ਅੱਜ। ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ ਦੁਪਹਿਰ। ਉਮੀਦ ਹੈ ਨਾਵਲ ਤੁਹਾਨੂੰ ਪਸੰਦ ਆ ਰਿਹਾ ਹੋਵੇਗਾ। ਜੇਕਰ ਨਾਵਲ ਵਧੀਆ ਲੱਗਦਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਔਰ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਨਾਵਲ ਕਿਸ ਤਰ੍ਹਾਂ ਦਾ ਲੱਗ ਰਿਹਾ। ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਭ ਦਾ ਬਹੁਤ ਬਹੁਤ ਧੰਨਵਾਦ।